ਮੈਂ ਕੁੱਲ ਹਿੰਦ ਕਿਸਾਨ ਸਭਾ ਦਾ ਜਨਰਲ ਸਕੱਤਰ ਜ਼ਿਲ੍ਹੇ ਦਾ Balkar Singh Valtoha. ਜਿਹੜੀਆਂ ਸਰਕਾਰ ਦੀਆਂ ਅਜਿਹੀਆਂ ਕਾਰਵਾਈਆਂ ਹੁੰਦੀਆਂ, ਉਹਦੀ ਨਿਖੇਧੀ ਕਰਦੇ ਹਾਂ, ਕਿਉਂਕਿ ਜਿਹੜੀ ਪ੍ਰੈਸ ਆ ਉਹਨੇ ਆਪਣੇ ਹਿਸਾਬ ਨਾਲ ਆਪਣੀ ਮਰਜ਼ੀ ਨਾਲ ਚੱਲਣਾ ਹੁੰਦਾ। ਪਰਚਾ ਕਰਪਸ਼ਨ ਦਾ ਹੋਣਾ ਨਾ ਹੋਣਾ ਉਹ ਵੱਖਰੀ ਗੱਲ ਹੈ। ਇੱਥੇ ਸਵਾਲ ਇਹ ਆ ਵੀ ਇਹ ਅਖਬਾਰ ਮੁੱਖ ਮੰਤਰੀ ਦੇ ਇਸ਼ਾਰੇ ਤੇ ਜਾਂ ਹੁਣ ਦੀ ਜਿਹੜੀ ਹਾਕਮ ਪਾਰਟੀ ਆ ਉਹਦੀ ਸੇਵਾ ਕਰਨ ਨੂੰ ਇਨਕਾਰੀ ਆ, ਮੋਟੇ ਤੌਰ ਤੇ ਜੋ ਅਸੀਂ ਸਮਝਦੇ ਹਾਂ, ਸਾਡੀ ਸਮਝ ਆ। ਤੇ ਇਹਨਾਂ ਦਿਨਾਂ 'ਚ ਜਦੋਂ Punjab 'ਚ ਵੋਟਾਂ ਦਾ ਮਾਹੌਲ ਬਹੁਤ ਗਰਮ ਹੋਵੇ, ਸਾਰੇ ਲੋਕਾਂ ਨੇ ਲੋਕਤੰਤਰ ਦੀ ਆਪਣੀ ਹੱਕ ਦੀ ਰੱਖਿਆ ਕਰਨੀ ਆ, ਆਪਣੀ ਮਰਜ਼ੀ ਨਾਲ ਵੋਟਾਂ ਪਾਉਣੀਆਂ, ਉਦੋਂ ਉਸ ਟਾਈਮ ਤੇ ਇਹ ਇੱਕ ਦਬਾਉਣ ਦੀ ਸਾਜ਼ਿਸ਼ ਵੱਧ ਹੈ, ਕਰਪਸ਼ਨ ਦੀ ਘੱਟ ਹੈ। ਸੋ ਇਸ ਕਰਕੇ ਇਹਦੀ ਨਿੰਦਿਆ ਕਰਦੇ ਹਾਂ, ਇੱਦਾਂ ਨਹੀਂ ਹੋਣਾ ਚਾਹੀਦਾ। ਜੇ ਕੋਈ ਹੈ ਕੇਸ ਉਹ ਜੱਗ ਜ਼ਾਹਰ ਹੋਵੇ, ਇਹ 'ਚ ਕੋਈ ਗੱਲ ਨਹੀਂ ਗੀ, ਪਰ ਜਿਹੜੇ ਮੌਕੇ ਤੇ ਇੱਕ ਅਖਬਾਰ ਸਮਝ ਕੇ ਕਰਨਾ, ਕਰਪਸ਼ਨ ਤਾਂ ਇੱਥੇ ਥਾਂ ਥਾਂ ਤੇ ਹੈ। ਅੱਜ ਕਿਤੇ ਜਾ ਕੇ ਦਫ਼ਤਰਾਂ 'ਚ ਵੇਖ ਲਓ, ਕੋਈ ਹੱਦਾਂ ਬੰਨੇ ਹੀ ਪਾਰ ਹੋ ਗਏ ਪਹਿਲੀਆਂ ਸਰਕਾਰਾਂ ਦੇ ਮੁਕਾਬਲੇ ਕਰਪਸ਼ਨ ਤਾਂ। ਮੇਰਾ ਨਿੱਜੀ ਤਜਰਬਾ ਵੀ ਐਡੀ ਬੇਸ਼ਰਮੀ ਨਾਲ ਕਰਪਸ਼ਨ ਚੱਲ ਰਹੀ ਥਾਂ ਥਾਂ 'ਤੇ, ਜਿਹੜਾ ਕੋਈ ਕਹਿ ਨਹੀਂ ਸਕਦੇ। ਤੇ ਇਹ ਥੋੜ੍ਹਾ ਵੀ ਤੁਸੀਂ ਹੁਣ ਆਖੋ ਵੀ ਇੱਥੇ ਇਹਨੂੰ ਟਾਰਗੇਟ ਬਣਾਉਣਾ ਤੇ ਉੱਥੇ ਕਰਪਸ਼ਨ ਹੈ, ਤੇ ਜਿੱਥੇ ਟਾਰਗੇਟ ਨਹੀਂ ਕਰਨਾ ਉੱਥੇ ਸਭ ਕੁਝ ਵਧੀਆ। ਸੋ ਇਸ ਕਰਕੇ ਨਿੰਦਾ ਕਰਦੇ।
ਮੈਂ Tarn Taran ਹਿੰਦ ਕਮਿਊਨਿਸਟ ਪਾਰਟੀ ਮਾਰਕਸਵਾਦੀ ਦਾ ਸਕੱਤਰ ਹਾਂ, Tarn Taran ਦਾ ਤਹਿਸੀਲ ਦਾ। ਜਿਹੜਾ ਨਾ Ajit 'ਤੇ ਪਰਚਾ ਦਰਜ ਕੀਤਾ, ਇਹ ਜਾਪਦਾ ਇਹਦਾ ਵਾ ਜਿਵੇਂ ਚੋਣਾਂ ਨੂੰ ਮੁੱਖ ਰੱਖ ਕੇ ਕੀਤਾ ਵੀ ਇਹਨਾਂ ਦੇ ਜਿਹੜੀਆਂ ਖਬਰਾਂ ਜਿਹੜੀਆਂ ਵਾ ਉਹ ਆਮ ਪਾਰਟੀ ਦੇ ਵਿਰੁੱਧ ਲੱਗ ਰਹੀਆਂ ਵਾ ਤੇ ਕਰਪਸ਼ਨ ਜਿਹੜੀ ਆ ਉਹ ਜ਼ੋਰਾਂ 'ਤੇ ਸੀ। ਤੇ Ajit ਅਖਬਾਰ ਜਿਹੜਾ ਵਾ ਉਹ ਇਸ ਬਾਰੇ ਲਿਖਦਾ ਰਿਹਾ ਵਾ ਤੇ ਜਿਹ ਤੋਂ ਉਹ ਤੰਗ ਆ ਕੇ ਆਮ ਪਾਰਟੀ ਨੇ ਉਹਨਾਂ ਤੇ ਜਿਹੜਾ ਵਾ ਇਹ ਪਰਚਾ ਦਰਜ ਕੀਤਾ। ਇਹ ਪਰਚਾ ਜਿਹੜਾ ਸੀ ਇਹ ਬਾਅਦ 'ਚ ਵੀ ਹੋ ਸਕਦਾ ਸੀ, ਚੋਣਾਂ ਤੋਂ ਬਾਅਦ 'ਚ ਵੀ ਹੋ ਸਕਦਾ ਸੀ, ਪਰ ਉਹ ਤੈਸ਼ 'ਚ ਆ ਕੇ ਇਹ ਜਿਹੜਾ ਪਰਚਾ ਜਿਹੜਾ ਵਾ ਇਹ ਆਮ ਪਾਰਟੀ ਨੇ ਕੀਤਾ ਵਾ, ਜੋ ਕਿ ਬਹੁਤ ਨਿੰਦਣਯੋਗ ਆ ਤੇ ਮਾੜੀ ਗੱਲ ਆ। ਇਹ ਪਰਚਾ ਦਰਜ ਨਹੀਂ ਹੋਣਾ ਚਾਹੀਦਾ। ਕਮ ਸੇ ਕਮ ਉਹਦੀ ਇਨਕੁਆਇਰੀ ਕਰਾ ਕੇ, ਸਭ ਕੁਝ ਕਰਾ ਕੇ ਫਿਰ ਇਹ ਪਰਚਾ ਦਰਜ ਹੁੰਦਾ ਤਾਂ ਕਿ ਇਹ ਸੱਚਾਈ ਜਿਹੜੀ ਆ ਉਹ ਸਾਹਮਣੇ ਲੋਕਾਂ ਦੇ ਆਉਂਦੀ।
ਕੀ ਕਹਿਣਾ ਚਾਹੁੰਦੇ ਜੀ ਹੁਣ?
ਅਸੀਂ ਹੁਣ ਕਹਿਣਾ ਚਾਹੁੰਦੇ ਇਹ ਆ ਵੀ ਇਹ ਜਿਹੜਾ ਪਰਚਾ ਦਰਜ ਕੀਤਾ ਵਾ ਇਹ ਕੈਂਸਲ ਕੀਤਾ ਜਾਵੇ। ਜੇ ਕੋਈ ਗੱਲਬਾਤ ਵਾ ਇਹਦੀ ਇਨਕੁਆਇਰੀ ਭਾਈ ਜਾਵੇ, ਇਨਕੁਆਇਰੀ ਤੋਂ ਬਾਅਦ ਜਿਹੜੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਮੈਂ ਕੁੱਲ ਹਿੰਦ ਕਿਸਾਨ ਸਭਾ ਦਾ ਜਨਰਲ ਸਕੱਤਰ ਜ਼ਿਲ੍ਹੇ ਦਾ Balkar Singh Valtoha. ਜਿਹੜੀਆਂ ਸਰਕਾਰ ਦੀਆਂ ਅਜਿਹੀਆਂ ਕਾਰਵਾਈਆਂ ਹੁੰਦੀਆਂ, ਉਹਦੀ ਨਿਖੇਧੀ ਕਰਦੇ ਹਾਂ, ਕਿਉਂਕਿ ਜਿਹੜੀ ਪ੍ਰੈਸ ਆ ਉਹਨੇ ਆਪਣੇ ਹਿਸਾਬ ਨਾਲ ਆਪਣੀ ਮਰਜ਼ੀ ਨਾਲ ਚੱਲਣਾ ਹੁੰਦਾ।
ਪਰਚਾ ਕਰਪਸ਼ਨ ਦਾ ਹੋਣਾ ਨਾ ਹੋਣਾ ਉਹ ਵੱਖਰੀ ਗੱਲ ਹੈ। ਇੱਥੇ ਸਵਾਲ ਇਹ ਆ ਵੀ ਇਹ ਅਖਬਾਰ ਮੁੱਖ ਮੰਤਰੀ ਦੇ ਇਸ਼ਾਰੇ ਤੇ ਜਾਂ ਹੁਣ ਦੀ ਜਿਹੜੀ ਹਾਕਮ ਪਾਰਟੀ ਆ ਉਹਦੀ ਸੇਵਾ ਕਰਨ ਨੂੰ ਇਨਕਾਰੀ ਆ, ਮੋਟੇ ਤੌਰ ਤੇ ਜੋ ਅਸੀਂ ਸਮਝਦੇ ਹਾਂ, ਸਾਡੀ ਸਮਝ ਆ। ਤੇ ਇਹਨਾਂ ਦਿਨਾਂ 'ਚ ਜਦੋਂ Punjab 'ਚ ਵੋਟਾਂ ਦਾ ਮਾਹੌਲ ਬਹੁਤ ਗਰਮ ਹੋਵੇ, ਸਾਰੇ ਲੋਕਾਂ ਨੇ ਲੋਕਤੰਤਰ ਦੀ ਆਪਣੀ ਹੱਕ ਦੀ ਰੱਖਿਆ ਕਰਨੀ ਆ, ਆਪਣੀ ਮਰਜ਼ੀ ਨਾਲ ਵੋਟਾਂ ਪਾਉਣੀਆਂ, ਉਦੋਂ ਉਸ ਟਾਈਮ ਤੇ ਇਹ ਇੱਕ ਦਬਾਉਣ ਦੀ ਸਾਜ਼ਿਸ਼ ਵੱਧ ਹੈ, ਕਰਪਸ਼ਨ ਦੀ ਘੱਟ ਹੈ। ਸੋ ਇਸ ਕਰਕੇ ਇਹਦੀ ਨਿੰਦਿਆ ਕਰਦੇ ਹਾਂ, ਇੱਦਾਂ ਨਹੀਂ ਹੋਣਾ ਚਾਹੀਦਾ। ਜੇ ਕੋਈ ਹੈ ਕੇਸ ਉਹ ਜੱਗ ਜ਼ਾਹਰ ਹੋਵੇ, ਇਹ 'ਚ ਕੋਈ ਗੱਲ ਨਹੀਂ ਗੀ, ਪਰ ਜਿਹੜੇ ਮੌਕੇ ਤੇ ਇੱਕ ਅਖਬਾਰ ਸਮਝ ਕੇ ਕਰਨਾ, ਕਰਪਸ਼ਨ ਤਾਂ ਇੱਥੇ ਥਾਂ ਥਾਂ ਤੇ ਹੈ। ਅੱਜ ਕਿਤੇ ਜਾ ਕੇ ਦਫ਼ਤਰਾਂ 'ਚ ਵੇਖ ਲਓ, ਕੋਈ ਹੱਦਾਂ ਬੰਨੇ ਹੀ ਪਾਰ ਹੋ ਗਏ ਪਹਿਲੀਆਂ ਸਰਕਾਰਾਂ ਦੇ ਮੁਕਾਬਲੇ ਕਰਪਸ਼ਨ। ਤਾਂ ਮੇਰਾ ਨਿੱਜੀ ਤਜਰਬਾ ਵੀ ਐਡੀ ਬੇਸ਼ਰਮੀ ਨਾਲ ਕਰਪਸ਼ਨ ਚੱਲ ਰਹੀ ਥਾਂ ਥਾਂ ਤੇ, ਜਿਹੜਾ ਕੋਈ ਕਹਿ ਨਹੀਂ ਸਕਦੇ। ਤੇ ਇਹ ਥੋੜ੍ਹਾ ਵੀ ਤੁਸੀਂ ਹੁਣ ਆਖੋ ਵੀ ਇੱਥੇ ਇਹਨੂੰ ਟਾਰਗੇਟ ਬਣਾਉਣਾ ਤੇ ਉੱਥੇ ਕਰਪਸ਼ਨ ਹੈ, ਤੇ ਜਿੱਥੇ ਟਾਰਗੇਟ ਨਹੀਂ ਕਰਨਾ ਉੱਥੇ ਸਭ ਕੁਝ ਵਧੀਆ। ਸੋ ਇਸ ਕਰਕੇ ਨਿੰਦਾ ਕਰਦੇ।
ਮੈਂ Tarn Taran ਹਿੰਦ ਕਮਿਊਨਿਸਟ ਪਾਰਟੀ ਮਾਰਕਸਵਾਦੀ ਦਾ ਸਕੱਤਰ ਹਾਂ, Tarn Taran ਦਾ ਤਹਿਸੀਲ ਦਾ। ਜਿਹੜਾ ਨਾ Ajit 'ਤੇ ਪਰਚਾ ਦਰਜ ਕੀਤਾ, ਇਹ ਜਾਪਦਾ ਇਹਦਾ ਵਾ ਜਿਵੇਂ ਚੋਣਾਂ ਨੂੰ ਮੁੱਖ ਰੱਖ ਕੇ ਕੀਤਾ ਵੀ ਇਹਨਾਂ ਦੇ ਜਿਹੜੀਆਂ ਖਬਰਾਂ ਜਿਹੜੀਆਂ ਵਾ ਉਹ ਆਮ ਪਾਰਟੀ ਦੇ ਵਿਰੁੱਧ ਲੱਗ ਰਹੀਆਂ ਵਾ ਤੇ ਕਰਪਸ਼ਨ ਜਿਹੜੀ ਆ ਉਹ ਜ਼ੋਰਾਂ 'ਤੇ ਸੀ। ਤੇ Ajit ਅਖਬਾਰ ਜਿਹੜਾ ਵਾ ਉਹ ਇਸ ਬਾਰੇ ਲਿਖਦਾ ਰਿਹਾ ਵਾ ਤੇ ਜਿੱਥੋਂ ਉਹ ਤੰਗ ਆ ਕੇ ਆਮ ਪਾਰਟੀ ਨੇ ਉਹਨਾਂ ਤੇ ਜਿਹੜਾ ਵਾ ਇਹ ਪਰਚਾ ਦਰਜ ਕੀਤਾ। ਇਹ ਪਰਚਾ ਜਿਹੜਾ ਸੀ ਇਹ ਬਾਅਦ 'ਚ ਵੀ ਹੋ ਸਕਦਾ ਸੀ, ਚੋਣਾਂ ਤੋਂ ਬਾਅਦ 'ਚ ਵੀ ਹੋ ਸਕਦਾ ਸੀ, ਪਰ ਉਹ ਤਹਿ 'ਚ ਆ ਕੇ ਇਹ ਜਿਹੜਾ ਪਰਚਾ ਜਿਹੜਾ ਵਾ ਇਹ ਆਮ ਪਾਰਟੀ ਨੇ ਕੀਤਾ ਵਾ, ਜੋ ਕਿ ਬਹੁਤ ਨਿੰਦਣਯੋਗ ਆ ਤੇ ਮਾੜੀ ਗੱਲ ਆ। ਇਹ ਪਰਚਾ ਦਰਜ ਨਹੀਂ ਹੋਣਾ ਚਾਹੀਦਾ। ਕਮ ਸੇ ਕਮ ਉਹਦੀ ਇਨਕੁਆਰੀ ਕਰਾ ਕੇ, ਸਭ ਕੁਝ ਕਰਾ ਕੇ ਫਿਰ ਇਹ ਪਰਚਾ ਦਰਜ ਹੁੰਦਾ, ਤਾਂ ਕਿ ਇਹ ਸੱਚਾਈ ਜਿਹੜੀ ਆ ਉਹ ਸਾਹਮਣੇ ਲੋਕਾਂ ਦੇ ਆਉਂਦੀ।
ਕੀ ਕਹਿਣਾ ਚਾਹੁੰਦੇ ਜੀ ਹੁਣ?
ਅਸੀਂ ਹੁਣ ਕਹਿਣਾ ਚਾਹੁੰਦੇ ਇਹ ਆ ਵੀ ਇਹ ਜਿਹੜਾ ਪਰਚਾ ਦਰਜ ਕੀਤਾ ਵਾ ਇਹ ਕੈਂਸਲ ਕੀਤਾ ਜਾਵੇ। ਜੇ ਕੋਈ ਗੱਲਬਾਤ ਵਾ ਇਹਦੀ ਇਨਕੁਆਰੀ ਭਾਈ ਜਾਵੇ, ਇਨਕੁਆਰੀ ਤੋਂ ਬਾਅਦ ਜਿਹੜੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।